ਤਹਨ ਕੈਬ ਚਲਾ ਕੇ ਰੋਜ਼ੀ ਰੋਟੀ ਕਮਾਉਣ ਵਾਲੇ ਕੈਬ ਡਰਾਈਵਰਾਂ ਨੂੰ ਅਣਪਛਾਤੇ ਲੁਟੇਰੇ ਵੀ ਆਪਣਾ ਸ਼ਿਕਾਰ ਬਣਾਉਣ ਲੱਗ ਪਏ ਨੇ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਮੋਹਾਲੀ ਦੇ ਕੋਲ ਜਿੱਥੇ ਦੋ ਵਿਅਕਤੀਆਂ ਨੇ ਲੁੱਟ ਖੋਹ ਦੀ ਨੀਅਤ ਨਾਲ ਇੱਕ ਕੈਬ ਬੁੱਕ ਕਰਵਾਈ ਕੈਬ ਡਰਾਈਵਰ ਨੂੰ ਕਿਡਨਾਪ ਕਰ ਲਿਆ ਕੈਬ ਡਰਾਈਵਰ ਦੇ ਸਾਥਕਾਂ ਦੇ ਵੱਲੋਂ ਹਾਲਾਂਕਿ ਗੱਡੀ ਦਾ ਪਿੱਛਾ ਕਰਨ ਤੇ ਉਕਤ ਮੁਲਜ਼ਮਾ ਦੇ ਵੱਲੋਂ ਡਰਾਈਵਰ ਨੂੰ ਨੇੜਲੇ ਪਿੰਡ ਕੋਟਲਾ ਸ਼ਮਸਪੁਰਾ ਵਿਖੇ ਸੁੱਟ ਦਿੱਤਾ ਗਿਆ ਤੇ ਗੱਡੀ ਲੈ ਕੇ ਫਰਾਰ ਹੋ ਗਏ ਪਿੰਡ ਵਾਸੀਆਂ ਦੀ ਮਦਦ ਨਾਲ ਸਮਰਾਲਾ ਪੁਲਿਸ ਨੇ ਉਕਤ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਇਸ ਸਬੰਧ ਦੇ ਵਿੱਚ ਸਮਰਾਲਾ ਪੁਲਿਸ ਨੇ ਗੁਰਜੰਟ ਸਿੰਘ ਵਾਸੀ ਮੋਗਾ ਤੇ ਕਰਨ ਵਾਸੀ ਟਾਂਡਾ ਜ਼ਿਲ੍ਹਾ ਹੁਸ਼ਿਆਰਪੁਰ ਤੇ ਮੁਕੱਦਮਾ ਅਰਜ ਕਰ ਲਿਆ। ਮਾਂਜੋਗ ਡੀਏਜੀ ਲੁਧਿਆਣਾ ਰੇਂਜ ਤੇ ਮਾਂਜੋਗ ਸਾਡੇ ਐਸਐਸਪੀ ਡਾਕਟਰ ਜੋਤੀ ਜੈਨ ਦਾ ਬੈਂਸ ਐਸਐਸਪੀ ਖੰਨਾ ਇਹਨਾਂ ਦੀ ਹੁਕਮਾਤੇ ਜੋ ਮਾਰੇ ਅੰਥੇ ਉਨ੍ਹਾਂ ਦੇ ਖਿਲਾਫ ਜਿਹੜੀ ਸਾਡੀ ਮੁਹਿੰਮ ਚੱਲਦੀ ਹੈ ਉਹਦੇ ਦੌਰਾਨ ਸਮਰਾਲਾ ਪੁਲਿਸ ਨੂੰ ਇੱਕ ਬੜੀ ਵੱਡੀ ਕਾਮਯਾਬੀ ਮਿਲੀ ਕਿ ਇੱਕ ਬੜਾ ਸੀਨੀਅਰ ਜੁਰਮ ਜਿਹੜਾ ਹੋਣ ਜਾ ਰਿਹਾ ਸੀਗਾ ਉਹ ਵਿਦਨ 3 ਇਅਰਸ ਉਹ ਬੰਦੇ ਦੀ ਟ੍ਰੇਸ ਕਰਕੇ ਫੜ ਲਿਆ ਤੇ ਇਹ ਜਿਹੜਾ ਮਸਲਾ ਸੁਧਾਲਿਆ ਗਿਆ ਉਹਦੇ ਸਬੰਧ ਵਿੱਚ ਇਹ ਪ੍ਰੈਸ ਕਾਨਫਰੰਸ ਹੈ ਜਿਹਦੇ ਵਿੱਚ ਅ ਕੱਲ 14 ਤਰੀਕ ਨੂੰ ਰਾਤ ਨੂੰ ਇੱਕ ਨਵੀਨ ਕੁਮਾਰ ਮੈਂ ਇੱਕ ਅਕਲਾ ਦਿੱਤੀ ਸਾਡੇ ਪੁਲਿਸ ਥਾਣੇਦਾਰ ਸੁਖਵਿੰਦਰ ਨੂੰ ਕਿ ਕੋਨ ਕੈਬ ਜਿਹੜੀ ਟੈਕਸੀ ਆ ਉਹ ਚਲਾਉਂਦਾ ਹੈ ਉਹਦੀ ਜਿਹੜੀ ਚੈਵ ਹੈ ਉਹ ਦੋ ਸ਼ਖਸ ਨੇ ਇੱਕ ਕਰਨ ਤੇ ਇੱਕ ਜੰਟਾ ਇਹਨਾਂ ਨੇ 1500 ਰੁਪਏ ਕਰਾਈ ਤੇ ਜਾਂ 2000 ਰੁਪਏ ਕਰਾਈ ਦੀ ਉਥੋਂ ਕਰਵਾਈ ਮੁਹਾਲੀ ਤੋਂ ਕਿ ਅਸੀਂ ਸਾਨੂੰ ਛੱਡ ਕੇ ਆਓ ਤੁਸੀਂ ਲੁਧਿਆਣਾ ਉਹ ਜਦੋਂ ਇਹ ਲੈ ਕੇ ਆ ਰਹੇ ਸੀ ਤੇ ਇਹਨਾਂ ਨੇ ਇਥੇ ਹੀ ਲੋਨ ਦੇ ਕੋਲ ਨਵੀਨ ਕੁਮਾਰ ਤੋਂ ਬਲਵૂર્વਕ ਤਰੀਕੇ ਦੇ ਨਾਲ ਗੱਡੀ ਖੋਲੀ ਉਹਦੀ ਤੇ ਉਹਨੂੰ ਫੋਟੇ ਦਿੱਤਾ ਤੇ ਨਾਲ ਹੀ ਗੱਡੀ ਖੋ ਕੇ ਇਹ ਨਾਲ ਫਿਰਦਾ ਸ਼ਮਸ਼ਪੁਰ ਜਿਹੜੇ ਪਾਸੇ ਇਹ ਇੰਟਰ ਕਰ ਗਏ ਉਹ ਨਵੀਨ ਨੇ ਇਮੀਡੀਏਟ ਸਾਡੇ ਪੁਲਿਸ ਨੂੰ ਜਦੋਂ ਇਤਲਾਹ ਦਿੱਤੀ ਤੇ ਨਾਲ ਹੀ ਪੁਲਿਸ ਲੈ ਕੇ ਉਹਨਾਂ ਦਾ ਪਿੱਛਾ ਕਰ ਰਹੀ ਸੀ ਤੁਸੀਂ ਦੇਖੋਗੇ ਕਿ ਬੜੀ ਬਹਾਦਰੀ ਨਾਲ ਜਿਹੜੇ ਪਿੰਡ ਦੇ ਲੋਕ ਨੇ ਸ਼ਮਸ਼ਪੁਰ ਦੇ ਜਿਹਨਾਂ ਦੇ ਵਿੱਚ ਸਪੈਸ਼ਲੀ ਮੈਂ ਤੁਹਾਨੂੰ ਦੋ ਤਿੰਨ ਨਾਮ ਦੱਸਦਾ ਜਿਹਨਾਂ ਨੇ ਬੜੀ ਵੱਡੀ ਜ਼ਿੰਮੇਵਾਰੀ ਦੇ ਨਾਲ ਪੁਲਿਸ ਦਾ ਸਾਥ ਦਿੱਤਾ ਮਾਰੇ ਅੰਸਰਾਂ ਦੇ ਖਿਲਾਫ ਉਹਦੇ ਵਿੱਚ ਅ ਰਵਜੂਤ ਸਿੰਘ ਕੰਗ ਸਰਪੰਚ ਮਨਦੀਪ ਸਿੰਘ ਹਰਨਾਮ ਹਰਮਨ ਮਾਨ ਹੈ ਇੱਕ ਗਨਨ ਜਨਕਿ ਉਹ ਵੀ ਪਹਿਣ ਦੇ ਕਾਫੀ ਬੰਦੇ ਸਿਗੇ ਇਹਨਾਂ ਨੇ ਇੰਨੀ ਵਧੀਆ ਆਪਣੀ ਭੂਮਿਕਾ ਨਿਭਾਈ ਕਿ ਪੁਲਿਸ ਦੇ ਨਾਲ ਉਹ ਕਿਉਂ ਉਸ ਨੂੰ ਅਸੀਂ ਬੰਦੇ ਨੂੰ ਜਿਹੜਾ ਹੈ ਪਕੜ ਲਿਆ ਕਰਮ ਨੂੰ ਠੀਕ ਹੈ ਜੀ ਤੇ ਉਸ ਤੋਂ ਬਾਅਦ ਜਿਹੜਾ ਦੂਸਰਾ ਸਾਥੀ ਹੈ ਤੁਸੀਂ ਇਹ ਦੇਖੋ ਕਿ ਉਹ ਸੈਂਟੀਫੀਕਲ ਤਰੀਕੇ ਦੇ ਨਾਲ ਉਹਦੀ ਜੋ ਇੱਕ ਟੈਕਨੀਕਲੀ ਹੈਲਪ ਲੈ ਕੇ ਡੀਐਸਪੀ ਸਮਰਾਲਾ ਸਰਕਲ ਉਚਨ ਨੇ ਆਪ ਦੇ ਐਸਐਚਓ ਦੇ ਨਾਲ ਪਵਿੱਤਰ ਜੀ ਦੇ ਨਾਲ ਇੰਨੇ ਵਧੀਆ ਤਰੀਕੇ ਨਾਲ ਇਹਨੂੰ ਦੰਗਾਈ ਚ ਇਨਵੈਸਟੀਗੇਸ਼ਨ ਕਰਦੇ ਹੋਏ ਲੋਹੇੜਾ ਤੋਂ ਜਿੱਥੇ ਰੇਲਵੇ ਨੂੰ ਸਾਹਮਣੇ ਜਿੱਥੇ ਕਿ ਉਹ ਸਬੂਤ ਉਸੇ ਲਈ ਪਹੁੰਚਿਆ ਸੀ ਉੱਥੋਂ ਇਹਨੂੰ ਕੈਪਚਰ ਕਰ ਲਿਆ ਕਹਿੰਦਾ ਮਤਲਬ ਦੋਨੇ ਹੀ ਇੱਕ ਯੂਡ ਜਿਹੜੇ ਇੱਕ 3 ਘੰਟੇ ਦੇ ਅੰਦਰ ਪਾਗੜ ਲੈਣੇ ਔਰ ਪਤੜ ਕੀ ਜਿਹੜੀ ਇਹ ਕਾਰ ਸਵਿਫਟ ਡਾਇਰ ਇਹਨਾਂ ਨੇ ਕੋਈ ਸੀ ਉਹ ਵੀ ਬਰਾਮਦ ਕਰ ਲਈ ਤੇ ਇਹਨਾਂ ਦੀ ਹੋਰ ਢੰਗਾਈ ਤੇ ਨਾਲ ਅੱਗੇ ਪੁਸ਼ਕਿਸ਼ ਚੱਲ ਰਹੀ ਹੈ ਕਿ ਇਹੇ ਮਾੜੇ ਲੋਕਾਂ ਨੇ ਹੋਰ ਕੀ ਮਾੜਾ ਕ੍ਰਾਈਮ ਕਰਨਾ ਸੀ ਕਿ ਪਹਿਲਾ ਇਹਨਾਂ ਦਾ ਜਿਹੜਾ ਰਿਕਾਰਡ ਹੈਗਾ ਮਾੜਾ ਉਹ ਵੀ ਅਸੀਂ ਖੰਘਾ ਰਹੇ ਆ ਜਿਹਦੇ ਵਿੱਚ ਤੁਹਾਨੂੰ ਦੱਸਣ ਵਾਲੀ ਸਪੈਸ਼ਲੀ ਗੱਲ ਹੈ ਕਿ ਜਿਹੜਾ ਇਹ ਜੰਟਾ ਹੈਗਾ ਗੁਰਜੰਤ ਸਿੰਘ ਜੰਟਾ ਇਹ ਮੋਗੇ ਦਾ ਰਹਿਣ ਵਾਲਾ ਹੈਗਾ ਜੀਆਰਓ ਤੇ ਇਹ ਦੇ ਖਿਲਾਫ ਆਲਰੇਡੀ ਇੱਕ 302 ਕਤਲ ਦਾ ਮਕਦਮਾ ਹੈ ਜਿਹੜਾ ਕਰਨ ਹੈ ਉਹਦਾ ਜੋ ਕ੍ਰਿਮੀਨਲ ਰਿਕਾਰਡ ਹੈ ਉਹ ਅਸੀਂ ਅਜੇ ਦੇਖ ਰਹੇ ਹਾਂ ਅਜੇ ਤੱਕ ਹੁਣ ਤੱਕ ਤਾਂ ਅਜੇ ਸਾਹਮਣੇ ਆਇਆ ਨਹੀਂ ਉਹਦਾ ਬਟ ਇਹ ਜਿਹੜਾ ਕਰਨ ਹੈ ਇਹ ਕਹਿੰਦਾ ਕਿ ਮੈਂ ਫਿਲਮਾਂ ਦੇ ਵਿੱਚ ਦੀ ਆ ਕਿਹੜੇ ਗਾਣੇ ਸੌਂਗ ਦਾ ਉਹਦੀ ਸ਼ੂਟਿੰਗ ਸ਼ਟਿੰਗ ਦਾ ਕੰਮ ਕਰਦਾ ਹੈ ਤੇ ਮੋਹਰੀ ਦੇ ਵਿੱਚ ਇਹ ਉੱਤੇ ਕੋਈ ਕਿਰਾਏ ਤੇ ਰਹਿੰਦੇ ਸੀ ਕਿਸੇ ਪੀਜੀ ਦੇ ਵਿੱਚ ਜਿੱਥੇ ਕਿ ਜੰਟਾ ਇਹਦੇ ਨਾਲ ਹੁਣ ਇਹਨਾਂ ਦਾ ਆਪਦੇ ਵਿੱਚ ਤਾਲਮੇਲ ਕਿਵੇਂ ਹੋਇਆ ਕਿਉਂਕਿ ਕਰਨ ਜਿਹੜਾ ਉਹ ਹੁਸ਼ਿਆਰਪੁਰ ਜਿਹਨੇ ਦੇ ਟਾਂਡਾ ਏਰੀਆ ਦਾ ਕਿਸੇ ਦਾ ਰਹਿਣ ਵਾਲਾ ਇਹ ਉੱਤੇ ਕਿਰਾਏ ਤੇ ਰਹਿੰਦਾ ਮਾੜੇ ਲੋਕਾਂ ਦਾ ਆਪਦੇ ਵਿੱਚ ਤਾਲਮੇਲ ਕਿਵੇਂ ਹੋਇਆ ਤੇ ਕਿਵੇਂ ਇਹਨਾਂ ਨੇ ਕੀ ਵਿਉਂਤ ਬਣਾ ਕੇ ਅੱਗੇ ਕੀ ਸ਼ਾਸਨ ਦੇ ਅਧੀਨ ਇਹਨਾਂ ਨੇ ਇਹ ਗੱਡੀ ਖੋ ਕੇ ਅੱਗੇ ਕੀ ਕਰਾਈ ਕਰਦਾ ਸੋ ਸਾਰਾ ਇਹ ਜੇ ਤਪਤੀਸ਼ ਦਾ 파ਟ ਹੈ ਇਹ ਇਨ ਸ਼ੋਰਟ ਦੇ ਵਿੱਚ ਪ੍ਰੈਸ ਕਾਨਫਰੰਸ ਜਿਹੜੀ ਸਾਡੇ ਮਾਨਜੋਗ ਐਸਐਸਪੀ ਸਾਹਿਬ ਦੇ ਹੁਕਮ ਅਤੇ ਅਸੀਂ ਤੁਹਾਨੂੰ ਇਮੀਡੀਏਟ ਪਲਾਹ ਦੇ ਰਹੇ ਹਾਂ ਉਹ ਇਹ ਹੀ ਹੈ ਕਿ 3 ਘੰਟੇ ਦੇ ਅੰਦਰ ਅੰਦਰ ਇਹ ਜਿਹੜਾ ਇੱਕ ਬੜੀ ਵੱਡੀ ਖੋਹ ਵਾਲਾ ਮਸਲਾ ਹੈਗਾ ਉਹਨੂੰ ਅਸੀਂ ਹੱਲ ਕੀਤਾ ਹੈ ਇਹ ਤੁਹਾਨੂੰ ਦੱਸਣ ਵਾਅਦਾ ਕੀਤਾ ਸੀ ਥੈਂਕ ਯੂ ਕੋਈ ਹਥਿਆਰ ਵਗੈਰਾ ਇਹਨਾਂ ਤੋਂ ਕਰਾਮ ਤੋਂ ਹੋਏਗੀ ਅਜੇ ਤੱਕ ਜਿਹੜੀ ਮੈਂ ਤੁਹਾਨੂੰ ਦੱਸ ਰਿਹਾ ਮੈਂ ਤਫਤੀਸ਼ ਚੱਲ ਰਹੀ ਹੈ ਇਹਦੇ ਵਿੱਚ ਜੋ ਕੁਝ ਵੀ ਅੱਗੇ ਫਰਦਰ ਹੋਊਗੀ ਇਹਦੀ ਡਿਵੈਲਪਮੈਂਟ ਉਹ ਵੀ ਤੁਹਾਨੂੰ ਨਹੀਂ ਦੱਸਾਂਗੇ ਸਰ ਭਰਾਵਾਂ ਅਗੜੇ-ਅਗੜੇ ਲੱਗਦੀ ਨੇ ਸਰ ਭਰਾਵਾਂ ਇਹਦੇ ਵਿੱਚ ਪੈਸਾ ਹੈਗੇਆਂ ਹੈਗੀਆਂ ਜਿਹੜੇ ਸਾਡੇ ਆ ਆ ਦੇਖੋ 3094 ਡੀਐਨਐਸ ਜਿਹੜੀ ਨਵੀਂ ਆ 3094 ਹੈ ਜਨਗੀ ਜੋ ਪੁਰਾਣੇ ਨੂੰ ਪਤਾ ਹੋਊਗਾ ਇੱਕ ਹੋਰ ਵੀ 382 ਹੁੰਦੀ ਸੀ ਕੀਤੀ ਹੀ ਨਹੀਂ ਅਸੀਂ ਇਹ ਉਹ ਤੋਂ ਵੀ ਵੱਡੀ ਆ 392 ਇਹਨਾਂ ਨੇ 392 ਕੀਤੀ ਆ ਕਹਿਣ ਦਾ ਮਤਲਬ ਪੁਰਾਣੀ 392 ਹੋ 352 ਤੋਂ 506 ਹੁੰਦੀ ਹੈ ਪੁਰਾਣੀ ਹੈ ਨਾ ਜੀ 352 342 ਨੂੰ ਬੀਐਨਐਸ ਨੇ ਧਰਾਵਾ ਹੈ ਜਿਹੜੀਆਂ ਕਿ ਸਾਰੇ ਹੀਨਸ ਕਰਾਈਮ ਹੈ ਹਾਂਜੀ